ਪੰਜਾ
ਪੰਜਾਂ ਚੋਰਾਂ ਨੇ ਲੁੱਟਿਆ ਓਏ ਘਰ ਤੇਰਾ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?
ਪੰਜਾ ਚੋਰਾਂ ਨੇ ਲੁੱਟਿਆ ਓਏ ਘਰ ਤੇਰਾ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?
ਪੰਜਾਂ ਚੋਰਾਂ ਨੇ ਲੁੱਟਿਆ ਓਏ ਘਰ ਤੇਰਾ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?
ਬੋਲੋ ਬੋਲੋ, ਗੱਜ ਕੇ ਬੋਲੋ। ਬਾਬਾ ਜੀ ਪਹੁੰਚਣ ਵਾਲੇ ਹੀ ਆ ਥੋੜੇ ਸਮੇਂ 'ਚ, ਪੰਜ ਸੱਤ ਮਿੰਟਾਂ ਦਾ ਹੋਰ ਇੰਤਜ਼ਾਰ ਆ ਤੇ ਬਾਬਾ ਜੀ ਪਹੁੰਚ ਹੀ ਚੱਲੇ ਆ। ਬੋਲੋ। ਪੰਜਾਂ ਚੋਰਾਂ ਨੇ ਲੁੱਟਿਆ ਓਏ ਘਰ ਤੇਰਾ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ? ਪੰਜਾਂ ਚੋਰਾਂ ਨੇ। ਸਤਿਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ ਨਾ, ਕਿਆ ਤੂੰ ਸੋਇਆ ਜਾਗਿਆ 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 ਨਾ,
ਕਿਆ ਤੂੰ ਸੋਇਆ ਜਾਗਿਆ ਨਾ, ਕਿਆ ਤੂੰ ਸੋਇਆ ਜਾਗਿਆ ਨਾ, ਤੂੰ ਸੋਇਆ ਜਾਗਿਆ ਨਾ, ਕਿਆ ਤੂੰ ਸੋਇਆ ਜਾਗਿਆ ਨਾ।
ਕਿਆ ਤੂੰ ਸੋਇਆ। ਤੈ ਜੀਵਨ ਜਗ ਸੱਚ ਕਰ ਜਾਨਾ, ਤੈ ਜੀਵਨ ਜਗ ਸੱਚ ਕਰ ਜਾਨਾ,
ਤੈ ਜੀਵਨ ਜਗ ਸੱਚ ਕਰ ਜਾਣਾ, ਤੈ ਜੀਵਨ ਜਗ ਸੱਚ ਕਰ ਜਾਣਾ,
ਤੈ ਜੀਵਨ ਜਗ ਸੱਚ ਕਰ ਜਾਨਾ, ਤੈ ਜੀਵਨ ਜਗ ਸੱਚ ਕਰ ਜਾਨਾ।
ਤੈ ਜੀਵਨ ਜਗ ਸੱਚ ਕਰ ਜਾਣਾ, ਤੈ ਜੀਵਨ ਜਗ ਸੱਚ ਕਰ ਜਾਣਾ।
ਬੋਲਿਓ ਜੀ ਰਲ ਕੇ ਸਾਰੇ ਬੋਲਿਓ। ਕਿਆ ਤੂੰ ਸੋਇਆ ਜਾਗਿਆ ਨਾ, ਕਿਆ ਤੂੰ ਸੋਇਆ ਜਾਗਿਆ ਨਾ, ਕਿਆ ਤੂੰ ਸੋਇਆ। ਮਹਾਰਾਜ ਜੀ ਕਹਿੰਦੇ ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਨਾ। ਨਾ ਇਹ ਜੀਵਨ ਸੱਚਾ ਹੈ ਤੇ ਨਾ ਜਗ ਸੱਚਾ। ਮਹਾਰਾਜ ਜੀ ਨੇ ਲਿਖਿਆ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਨਾ। ਜਦੋਂ ਜੀਵਨ ਹੀ ਨਹੀਂ ਰਹੇਗਾ ਫਿਰ ਜਗ ਦਾ ਕੀ ਕਰਾਂਗਾ? ਤੇ ਜੀਵਨ ਰਹਿਣ ਦੀ ਗੱਲ ਨਹੀਂ ਪਿਆਰਿਓ, ਜੀਵਨ ਚੰਗਾ ਕਿੰਨਾ ਲਿਆ, ਚੰਗੇ ਕੰਮ ਜ਼ਿੰਦਗੀ 'ਚ ਕਿੰਨੇ ਕੀਤੇ ਆ, ਇਹ ਗੱਲ ਇੱਥੇ ਮੁੱਕਦੀ। ਚੰਗੇ ਮਾਰਗ ਚੱਲਦੇ ਆ, ਉਸਤਤ ਕਰੈ ਜਹਾਨ। ਜਦੋਂ ਚੰਗੇ ਮਾਰਗ ਤੇ ਚੱਲਾਂਗੇ ਫਿਰ ਉਸਤਤ ਹੋਏਗੀ, ਬੁਰੇ ਕੰਮਾਂ ਦੀ ਨਿੰਦਿਆ ਹੋਏਗੀ। ਆਪਾਂ ਕਹਿੰਦੇ ਆ ਲੋਕ ਨਿੰਦਿਆ ਕਰਦੇ ਆ। ਜੇ ਤੁਹਾਡੇ ਕੰਮ ਸਹੀ ਆ, ਹਿਰਦਾ ਸ਼ੁੱਧ, ਜੋ ਮਹਾਰਾਜ ਦੀ ਬਾਣੀ ਕਹਿੰਦੀ ਹੈ, ਅੰਦਰੋਂ ਬੰਦਾ ਸੱਚਾ ਹੈ। ਆਪਾਂ ਨਿੰਦਿਆ ਤੋਂ ਪਰੇਸ਼ਾਨ ਹੋ ਜਾਂਦੇ ਆ, ਪਰ ਮਹਾਰਾਜ ਜੀ ਕਬੀਰ ਸਾਹਿਬ ਜੀ ਲਿਖਦੇ ਆ, ਨਿੰਦੋ ਨਿੰਦੋ ਲੋਕੋ ਮੋਹ ਕੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਕਿਉਂ ਕਹਿੰਦੇ ਆ? ਜਦੋਂ ਸਾਡੇ ਕੰਮ ਸਹੀ ਹੈ, ਸਾਡਾ ਜੀਵਨ ਸਹੀ ਹੈ, ਸਾਡੇ ਕਰਮ ਸਹੀ ਹੈ, ਫਿਰ ਲੋਕ ਭਾਵੇਂ ਨਿੰਦਿਆ ਕਰੀ ਜਾਣ, ਡਰੀਏ ਨਾ ਪਿਆਰਿਓ। ਮਹਾਰਾਜ ਜੀ ਕਹਿੰਦੇ ਹਿਰਦਾ ਸ਼ੁੱਧ ਜੋ ਨਿੰਦਾ ਹੋਏ। ਜੇ ਤੁਹਾਡਾ ਮਨ ਚੰਗਾ ਹੈ, ਤੁਹਾਡੇ ਕੰਮ ਚੰਗੇ ਹੈ, ਤੇ ਲੋਕ ਤੁਹਾਡੀ ਨਿੰਦਿਆ ਕਰ ਰਹੇ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਫਿਰ ਘਬਰਾਉਣ ਦੀ ਕੋਈ ਲੋੜ ਨਹੀਂ। ਤੇ ਇਸੇ ਕਰਕੇ ਮਹਾਰਾਜ ਜੀ ਨੇ ਲਿਖਿਆ, ਭਾਵੇਂ ਨਿੰਦਿਆ ਕਰੇ ਸਗ ਸਾਰਾ, ਭਗਤੀ ਨਾ ਛੱਡੋ ਰਾਮ ਦੀ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰਾਮ ਦੀ।
ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰਾਮ ਦੀ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰਾਮ ਦੀ।
ਕਿਆ ਤੂੰ ਸੋਇਆ ਜਾਗਿਆ ਨਾ, ਕਿਆ ਤੂੰ ਸੋਇਆ ਜਾਗਿਆ ਨਾ।
ਕਿਆ ਤੂੰ ਸੋਇਆ ਜਾਗਿਆ ਨਾ, ਕਿਆ ਤੂੰ ਸੋਇਆ ਜਾਗਿਆ ਨਾ।
ਤੈ ਜੀਵਨ ਜਗ ਸੱਚ ਕਰ ਜਾਨਾ, ਤੈ ਜੀਵਨ ਜਗ ਸੱਚ ਕਰ ਜਾਨਾ।
ਤੈ ਜੀਵਨ ਜਗ ਸੱਚ ਕਰ ਜਾਣਾ, ਤੈ ਜੀਵਨ ਜਗ ਸੱਚ ਕਰ ਜਾਣਾ।
ਪੰਜਾਂ ਚੋਰਾਂ ਨੇ ਲੁੱਟਿਆ ਓਏ ਘਰ ਤੇਰਾ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?
ਪੰਜਾਂ ਚੋਰਾਂ ਨੇ ਲੁੱਟਿਆ ਏ ਘਰ ਤੇਰਾ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?
ਪੰਜਾਂ ਚੋਰਾਂ ਨੇ ਲੁੱਟਿਆ ਓਏ ਘਰ ਤੇਰਾ, ਸੁੱਤਿਆ ਤੂੰ ਕਿਉਂ ਨਹੀਂ ਜਾਗਦਾ?